What oh, ਏ ਭਾਲਤੀ ਮਹਾਰਾਜ ਜੀ ਪਾਛਾ ਜੀ 파ਗੁਰੂ ਦੇ ਸੰਬੰਧ ਵਿੱਚ ਸ੍ਰੀ ਕਾਂਤਸੋ ਯਾਤਰਾ ਕਰਦੀ ਹੋਈ ਉਹ ਬੁੱਢਾ ਸਾਹਿਬ ਜੀ ਦੇ ਦੱਸਣ ਕਰਨ ਵਾਸਤੇ ਗਿਆ ਜੀ ਉਥੇ ਜਾ ਕੇ ਸਮਾਪਤੀ ਹੋਈ ਜੀ ਮਾਦਾ ਗੰਗਾ ਜੀ ਅੱਜ ਦੇ ਦਿਨ ਆਪਣੀਆਂ ਪੈਦਲ ਮਹਾਰਾਜ ਦਾ ਬੜਾ ਲੰਮਾ ਰਸਤੇ ਉਰਾਂ ਕੇ ਤੁਰਿਆ ਦੂਰੋਂ ਆ ਕੇ ਤੁਰਿਆ ਬੋਲਣ ਵਾਸਤੇ ਕਾਦਰ ਯਾਤਰਾ ਕਰਦੇ ਹੋਏ ਬਲਵਾਂ ਸਾਕ ਤੋਂ ਕਾਦਰ ਜੋ ਨਾ ਵੀ ਪ੍ਰਾਤਨੋਂ ਜ਼ਿਆਦਾ ਹੈ ਉਸ ਇਨਸਾਰ ਇਹ ਯਾਤਰਾ ਕਰਦੀ ਹੋਈਆਂ ਸੰਗਤਾਂ ਪਰਮੇਸ਼ਰ ਦਾ ਨਾਮ ਜਪਦੀ ਹੋਈਆਂ ਬਹੁ ਬੁੱਢਾ ਸਾਹਿਬ ਦੇ ਦਰ ਤੇ ਜਾ ਰਹੀਆਂ ਹਾਂ ਬਸੇ ਵਿੱਚ ਸਾਰ ਸੰਗਤ ਵਾਹੀ ਦਾ ਨਾਮ ਜਪਦੀ ਹੈ ਤੇ ਲੋ ਲੋ ਲੰਗੇ ਤਪਰੇ ਹਾਂ ਸੰਗਤਾਂ ਸੇਵਾ ਕਰਦੀ ਹਨ ਤੇ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ ਤਾਂ ਤਾਂ ਸੇਗੂ ਹਲਕੋ ਬੰਸਾਈ ਤਾਂ ਤਾਂ ਬਾਬਾ ਗੁੱਡਾ ਜੀ ਇੱਕ ਕਾਲ ਫਤਨਾ ਕਰਤਾ ਪੁਰਖ ਮੇਰੇပေါ် ਨਿਰਵੈ ਅਕਾਲ ਮੂਨਤ ਅਜੂਨੀ ਸੈਭੰਵ ਗੁਰ ਪ੍ਰਸਾਦ ਤੱਤ ਨਾਮ ਸ਼੍ਰੀ ਵਾਹਿਗੁਰੂ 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 ਵਾਹਿ